ਕੀ ਨਾਮ ਹੈ ਵੀਰ ਤੁਹਾਡਾ?
ਦੀਪਕ।
ਦੀਪਕ, ਕਿੱਥੋਂ ਦੇ ਰਹਿਣ ਵਾਲੇ ਹੋ?
ਮੜਿਆਲੇ ਤੋਂ ਜੀ।
ਸਿਹਰਾ ਬੰਨਿਆ ਹੋਇਆ, ਥਾਣੇ ਪਹੁੰਚੇ ਹੋ, ਕੀ ਗੱਲ ਕੀ ਹੈ?
ਭਾਈ ਬਰਾਤ ਲੈ ਕੇ ਆਏ ਸੀਗੇ ਨਾ ਮੜਿਆਲੇ ਤੋਂ ਇੱਥੇ ਮੋਗੇ ਰੋਡ ਰੋਜ਼ ਗਾਰਡਨ ਪੈਲਸ ਦਾ ਕਿਹਾ ਸੀਗਾ ਸਾਨੂੰ, ਸਹੀ ਹੈ। ਅਤੇ ਉਦੋਂ ਬਾਅਦ ਅਸੀਂ ਫੋਨ ਕਰਦੇ ਰਹੇ, ਉਹ ਕਹਿੰਦੇ ਅੱਗੇ ਆਉਂਦੇ, ਤੁਹਾਨੂੰ ਲੈਣ ਆਉਂਦੇ ਹਾਂ, ਲੈਣ ਆਉਂਦੇ ਹਾਂ। ਹੁਣ ਭਾਈ 5 ਵਜੇ ਤੱਕ ਅਸੀਂ ਵੇਟ ਕੀਤੀ ਹੈ, ਕੋਈ ਨਹੀਂ ਆਇਆ ਹੈਗਾ।
ਕਿੱਥੇ ਅੱਜ ਦਾ ਵਿਆਹ ਰੱਖਿਆ ਹੋਇਆ ਸੀਗਾ?
ਅੱਜ ਦਾ ਵਿਆਹ ਰੱਖਿਆ ਸੀ ਭਾਜੀ, ਪਹਿਲਾਂ 2 ਦਾ ਸੀਗਾ ਭਾਜੀ, ਦੋ ਦੋ ਕਹਿੰਦੇ ਸਾਡੇ ਪਿਓ ਦੇ ਸੱਟ ਲੱਗ ਗਈ ਆ, ਤਾਂ ਅਸੀਂ ਤਾਂ ਕਰਕੇ ਉਹਨਾਂ ਨੇ 2 ਦਿਨ ਵਕਫਾ ਲਿਆ ਸੀਗਾ।
ਤੇ
ਫਿਰ ਹੁਣ 6 ਦਾ ਕੀਤਾ, 6 ਦਾ।
ਪੈਲਸ ਪਹੁੰਚੇ ਸੀਗੇ ਤੁਸੀਂ?
ਪੈਲਸ ਨਹੀਂ ਪਹੁੰਚੇ ਭਾਜੀ, ਪਹੁੰਚੇ ਨਹੀਂ।
ਨਹੀਂ ਫਿਰ
ਸਾਨੂੰ ਕਹੀ ਜਾਂਦੇ ਆਉਂਦੇ ਹਾਂ, ਤੁਹਾਨੂੰ ਲੈ ਕੇ ਜਾਂਦੇ ਹਾਂ, ਅੱਗੇ ਲੈ ਕੇ ਜਾਂਦੇ ਹਾਂ।
ਪੈਲਸ ਕਿਹੜਾ ਦੱਸਿਆ ਸੀਗਾ?
ਰੋਜ਼ ਗਾਰਡਨ।
ਹੈਗਾ ਇੱਥੇ ਕੋਈ ਪੈਲਸ?
ਇੱਥੇ ਅਸੀਂ ਸਭ ਨੂੰ ਪੁੱਛਿਆ, ਕੋਈ ਕਹਿੰਦੇ ਤੇ ਰੋਜ਼ ਗਾਰਡਨ ਪੈਲਸ ਹੀ ਨਹੀਂ ਹੈਗਾ ਕੋਈ ਵੀ।
ਕਿਵੇਂ ਵਿਆਹ ਕਿਵੇਂ ਹੋਇਆ ਸੀਗਾ, ਗੱਲਬਾਤ ਕਿਵੇਂ ਹੋਈ ਲੜਕੀ ਨਾਲ?
ਭਾਈ ਇੰਸਟਾਗ੍ਰਾਮ 'ਤੇ ਹੋਈ ਨਾ।
ਤੁਸੀਂ ਕਿੱਥੇ ਰਹਿੰਦੇ ਸੀ?
ਮੈਂ ਵਿਦੇਸ਼ ਹੀ ਸੀਗਾ ਨਾ, ਦੁਬਈ।
ਕਿੰਨੀ ਦੇਰ ਤੋਂ?
ਮੈਨੂੰ ਭਾਈ 5-6 ਸਾਲ ਹੋ ਗਏ ਆ।
6 ਸਾਲ ਤੋਂ ਤੁਸੀਂ ਦੁਬਈ ਰਹਿੰਦੇ ਹੋ।
ਹਾਂਜੀ।
ਤੇ ਗੱਲ ਕਿਵੇਂ ਹੋਈ ਸੀ ਲੜਕੀ ਨਾਲ?
ਗੱਲ ਇੰਸਟਾਗ੍ਰਾਮ 'ਤੇ ਹੋਈ ਸੀਗੀ ਭਾਈ।
ਕਦੇ ਦੇਖਿਆ ਲੜਕੀ ਨੂੰ ਤੁਸੀਂ?
ਨਹੀਂ, ਵੀਡੀਓ ਕਾਲ 'ਤੇ ਹੋਈ ਆ ਗੱਲ, ਉਹ ਵੀ ਖਾਸ ਇੰਨੀ ਨਹੀਂ ਹੈ। ਉਹਦਾ ਫੋਟੋ ਉਹਨੇ ਪਾਈਆਂ, ਫੋਟੋ ਪਤਾ ਨਹੀਂ ਉਹ ਸਹੀ ਹੈ ਕਿ ਨਹੀਂ ਸਹੀ ਹੈ।
ਕਿੰਨੀ ਦੇਰ ਤੋਂ ਤੁਹਾਡੀ ਇੰਸਟਾਗ੍ਰਾਮ ਤੇ ਗੱਲ ਹੁੰਦੀ ਸੀ?
ਮੇਰੀ 3 ਕੁ ਸਾਲ ਹੋ ਗਈ ਹੈ, ਮਤਲਬ ਕਿ ਪਹਿਲਾਂ ਨਹੀਂ, 3 ਕੁ ਸਾਲ ਹੀ ਹੋਈ ਆ।
ਰੈਗੂਲਰ ਗੱਲ ਹੁੰਦੀ ਸੀ ਉਹਦੇ ਨਾਲ?
ਰੈਗੂਲਰ ਹੁੰਦੀ ਸੀ ਭਾਜੀ।
ਤੇ ਫਿਰ ਕੀ ਵਿਆਹ ਕਰਾਉਣ ਦਾ ਸੋਚਿਆ ਤੁਸੀਂ?
ਵਿਆਹ ਕਰਾਉਣ ਦਾ ਸੋਚਿਆ ਸੀ ਭਾਜੀ।
ਅੱਛਾ।
ਉਹਦੇ ਘਰੇ ਗੱਲ ਹੋਈ ਆ, ਮਾਤਾ ਹੁਣਾਂ ਨਾਲ ਗੱਲ ਹੋਈ ਆ, ਸਾਰਿਆਂ ਨਾਲ, ਸਾਡੇ ਮਾਤਾ ਹੁਣਾਂ ਨਾਲ ਗੱਲ ਹੋਈ, ਪਿਤਾ ਨਾਲ ਗੱਲ ਹੋਈ ਆ, ਸਹੀ ਹੈ।
ਬਾਈ ਫੇਸ ਮਿਲੇ ਹੋ ਕਦੇ ਉਹਨਾਂ ਨੂੰ?
ਫੇਸ ਨਹੀਂ ਮਿਲਿਆ ਭਾਜੀ।
ਕਦੇ ਵੀ ਨਹੀਂ ਮਿਲੇ?
ਨਹੀਂ।
ਤੇ ਅੱਜ ਵਿਆਹ ਰੱਖ,
ਮੈਨੂੰ ਆਉਣ ਹੀ ਮਹੀਨਾ ਹੋਇਆ ਭਾਜੀ ਆਏ ਨੂੰ, ਮੈਂ ਤਾਂ ਹੁਣ ਹੀ ਆਇਆ, ਛੁੱਟੀ ਆਇਆ ਸੀਗਾ।
ਅੱਛਾ, ਤੁਸੀਂ ਹੁਣ ਹੀ ਆਏ ਹੋ।
ਹਾਂਜੀ।
ਤੇ ਅੱਜ ਫਿਰ ਪੈਲਸ ਜਦੋਂ ਪਹੁੰਚੇ ਕੀ ਬਣਿਆ ਤੁਹਾਡਾ?
ਪੈਲਸ ਪਹੁੰਚੇ ਨਹੀਂ ਭਾਜੀ, ਪੈਲਸ ਪਹੁੰਚੇ ਨਹੀਂ ਅਸੀਂ।
ਪੈਲਸ ਹੈ ਹੀ ਨਹੀਂ ਜੀ ਮੋਗੇ ਦੇ ਵਿੱਚ।
ਪੈਲਸ ਉਹ ਕਹਿੰਦੇ ਹੈ ਹੀ ਨਹੀਂ ਮੋਗੇ 'ਚ, ਸਭ ਨੂੰ ਪੁੱਛਿਆ, ਕੋਈ ਕਹਿੰਦੇ ਤੇ ਮੋਗੇ 'ਚ ਕੋਈ ਪੈਲਸ ਹੀ ਨਹੀਂ ਹੈਗੀ ਰੋਜ਼ ਗਾਰਡਨ।
ਤੇ ਸੰਪਰਕ ਕੀਤਾ ਉਹਨਾਂ ਨਾਲ?
ਸੰਪਰਕ ਭਾਈ ਕੀਤਾ, ਉਹਨੇ ਸਾਨੂੰ ਖੁਦ ਫੋਨ ਕੀਤਾ ਹੈਗਾ, ਸਭ ਨੇ ਡਰਾਈਵਰਾਂ ਨਾਲ ਗੱਲ ਹੋਈ ਆ, ਸਭ ਨੂੰ ਦੱਸਿਆ।
10 ਵਜੇ ਆਇਓ ਕਹਿੰਦੇ।
ਦੇਖੋ ਬੋਲ ਕੇ ਮੈਨੂੰ ਇਨਸਾਫ ਚਾਹੀਦਾ, ਮੈਨੂੰ ਧੱਕਾ ਹੋਇਆ, ਮੇਰੇ ਨਾਲ ਧੱਕਾ ਹੋਇਆ।
ਸਾਨੂੰ ਇਨਸਾਫ ਚਾਹੀਦਾ ਸਰ ਜੀ, ਧੱਕਾ ਹੋਇਆ ਹੈਗਾ, ਕਿਉਂਕਿ ਸਾਡੇ ਘਰ 'ਚ ਵੀ ਖਰਚਾ ਹੋਇਆ ਹੈਗਾ, ਖਰਚਾ ਹੋਇਆ ਹੈਗਾ, ਸਹੀ ਹੈ।
ਲੜਕੀ ਨੇ ਪੈਸੇ ਪੂਸੇ ਵੀ ਲਿੱਤੇ ਤੁਹਾਡੇ ਤੋਂ?
ਪੈਸੇ ਲਏ ਆ ਭਾਜੀ, 50-60 ਹਜ਼ਾਰ ਰੁਪਈਆ ਲਿਆ ਹੈਗਾ ਭਾਜੀ।
ਕਿੰਨੇ ਪੈਸੇ ਲਿੱਤੇ ਉਹਨੇ? ਉਹ ਕਾਹਦੇ ਲਿੱਤੇ ਸੀਗੇ?
ਹੈਂ?
ਉਹ ਕਾਹਦੇ ਲਿੱਤੇ ਸੀ ਤੁਹਾਡੇ ਤੋਂ?
ਉੱਦਾਂ ਲੈ ਸੀਗੇ, ਕਹਿੰਦੇ ਖਰਚਾ ਨਹੀਂ ਹੈਗਾ, ਖਰਚੇ ਮੈਂ ਤਾਂ ਵੈਸੇ ਪਾਏ ਨਾ ਖਰਚੇ ਵਾਸਤੇ ਉਹਨੇ। ਕਿਤੇ ਹੋਇਆ ਕਿਤੇ 10,000, ਕਿਤੇ ਇੱਦਾਂ ਮੰਗ ਲਿਆ ਹੈਗਾ।
ਦੁਬਈ ਤੋਂ ਪੈਸੇ ਭੇਜਦੇ ਸੀ?
ਦੁਬਈ ਤੋਂ ਭਾਜੀ।
ਤੇ ਅੱਜ ਕਿੰਨੇ ਜਣੇ ਬਰਾਤ ਲੈ ਕੇ ਆਏ ਹੋ ਤੁਸੀਂ?
ਬਰਾਤ 'ਚ ਭਾਜੀ ਹੋਏਗਾ ਕੋਈ 150 ਬੰਦਾ ਹੋਏਗਾ ਨਾ।
ਹੁਣ ਕੰਪਲੇਂਟ ਕੀਤੀ ਹੈ ਥਾਣੇ?
ਕੰਪਲੀਟ ਕੀਤੀ ਭਾਜੀ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ ਤੁਹਾਡਾ?
ਮੇਰਾ ਨਾਮ ਪ੍ਰੇਮ ਚੰਦ।
ਪ੍ਰੇਮਚੰਦ ਜੀ, ਥਾਣੇ ਪਹੁੰਚੇ ਹੋ, ਮੁੰਡੇ ਦੇ ਸਿਹਰੇ ਬੰਨੇ ਹੋਏ ਆ, ਕੀ ਗੱਲ ਕੀ ਹੈ?
ਭਾਜੀ, ਅਸੀਂ ਤੇ ਵਿਆਹੁਣ ਆਏ ਸੀ, ਸਾਨੂੰ 10 ਵਜੇ ਦਾ ਟਾਈਮ ਦਿੱਤਾ ਸੀ, ਆ ਜਾਓ। ਫੋਨ ਕਰਦੇ ਸੀ ਚੱਕ ਲੈਂਦੇ ਸੀ, ਫੋਨ ਕਰਦੇ ਚੱਕ ਲੈਂਦੇ। ਅਸੀਂ ਹੁਣ ਆਉਂਦੇ ਹਾਂ, ਘੜੀ ਕੁ ਨੂੰ ਆਉਂਦੇ, ਘੰਟੇ ਨੂੰ ਆਉਂਦੇ ਹਾਂ। ਅਖੀਰੀ ਵੀ ਸਾਨੂੰ ਅੱਕ ਕੇ ਪਿਆ ਸਾਨੂੰ ਕੰਪਲੇਂਟ ਲਿਖਾਉਣੀ ਪਈ।
ਕਿੱਥੋਂ ਦੇ ਸੀ ਕੁੜੀ ਵਾਲੇ?
ਕੁੜੀ ਇੱਥੇ ਮੋਗੇ ਦੀ ਆ, ਕਹਿੰਦੀ ਮੈਂ ਫਿਰੋਜ਼ਪੁਰ ਨੌਕਰੀ ਕਰਦੀ ਆ।
ਮੁੰਡੇ ਨਾਲ ਕਦੋਂ ਤੋਂ ਗੱਲ ਹੋ ਰਹੀ ਸੀ?
ਇਹਨਾਂ ਨੂੰ 3 ਕੁ ਸਾਲ ਹੋ ਗਏ ਜੀ।
ਫੋਨ ਤੇ ਗੱਲ ਹੁੰਦੀ ਸੀ?
ਫੋਨ 'ਤੇ ਹੀ।
ਤੇ ਕਦੇ ਮਿਲੇ ਨਹੀਂ ਗਏ?
ਨਾ।
ਤੇ ਵਿਆਹ ਕਿਵੇਂ ਪੱਕਾ ਹੋਇਆ?
ਪਤਾ ਨਹੀਂ, ਇੱਦਾਂ ਫੋਨ 'ਤੇ ਹੋ ਗਿਆ।
ਵਿਆਹ ਦਾ ਮਾਂ ਬਾਪ ਨਾਲ ਗੱਲ ਹੋਈ ਜੀ।
ਪਰਿਵਾਰ ਨਾਲ ਉਹਨਾਂ ਨਾਲ ਗੱਲ ਹੋਈ ਆ।
ਤੇ ਵਿਆਹ 'ਚ ਕਿੱਥੇ ਰੱਖਿਆ ਕਿੱਥੇ ਸੀ?
ਅੱਜ ਤੁਹਾਨੂੰ ਦੱਸਿਆ ਜਿਹੜਾ ਮੁੰਡੇ ਪੈਲਸ ਹੋ ਗਈ।
ਰੋਜ਼ ਗਾਰਡਨ।
ਤੇ ਪੈਲਸ ਮੋਗੇ ਪਹੁੰਚੇ ਸੀ ਤੁਸੀਂ?
ਮੋਗੇ ਹੀ ਖੜੇ, ਪੈਲਸ ਲੱਭਿਆ ਨਹੀਂ ਸਾਨੂੰ। ਜਿਹਨੂੰ ਪੁੱਛਦੇ ਕਹਿੰਦੇ ਪੈਲਸ ਹੀ ਨਹੀਂ ਇੱਥੇ, ਪੈਲਸ ਹੀ ਨਹੀਂ ਕਹਿੰਦੇ ਇੱਥੇ।
ਕਿੰਨੇ ਬੰਦੇ ਦੀ ਬਰਾਤ ਲੈ ਕੇ ਆਏ ਸੀ?
150 ਬੰਦਾ। ਮੈਂ ਕਿਹਾ ਪੰਜ ਬੰਦੇ ਆ ਜਾਈਏ, ਕਹਿੰਦੀ ਨਹੀਂ ਪੰਜ ਨਹੀਂ ਚਾਹੀਦੇ, 150 ਬੰਦਾ ਲੈ ਆਓ। ਹੁਣ ਸਾਨੂੰ ਕੋਈ ਇਹ ਵੀ ਹੈ, ਕੋਈ ਸਾਨੂੰ ਖਤਰਾ ਤਾਂ ਨਹੀਂ ਕੋਈ ਕੱਲ੍ਹ ਨੂੰ ਕੋਈ ਇਹ ਨਾ ਹੋਵੇ ਸਾਨੂੰ ਚੁਕਾ ਦੇਣ, ਕੋਈ ਮਾਰ ਦੇਵੇ ਕਿਸੇ ਨੂੰ।
ਪਹਿਲਾਂ ਕੋਈ ਗੱਲਬਾਤ ਕੀਤੀ ਸੀ ਆ ਕੇ?
ਕੋਈ ਗੱਲ ਹੋਈ ਹੈ ਕੁੜੀ ਵਾਲਿਆਂ ਨਾਲ ਕੋਈ?
ਗੱਲ ਇਹੋ ਹੀ ਹੋਈ, ਬਸ ਵਿਆਹ ਦੀ ਹੋਈ ਗੱਲ, ਉਹਦੇ ਮਾਂ ਨਾਲ ਹੋਈ, ਪਿਓ ਨਾਲ ਵੀ ਹੋਈ ਆ।
ਮੁੰਡਾ ਕੀ ਕਰਦਾ ਜੀ ਤੁਹਾਡਾ?
ਮੁੰਡਾ ਤਾਂ ਲੇਬਰ ਹੀ ਕਰਦਾ।
ਕਿਹੜੀ ਜਗ੍ਹਾ?
ਦੁਬਈ।
ਕਦੋਂ ਆਇਆ ਦੁਬਈ ਤੋਂ?
ਦੁਬਈ ਤੋਂ ਹੋ ਗਿਆ ਮਹੀਨਾ ਹੋ ਗਿਆ ਇਹਨੂੰ ਸਾਰਾ, 10 ਦਿਨਾਂ ਦਾ ਵਿਆਹ ਦਿੱਤਾ ਉਹਨਾਂ ਨੇ।
ਮਹੀਨਾ ਹੋ ਗਿਆ।
ਸਾਨੂੰ ਤਾਂ ਇਹ ਗੱਲ ਦਾ ਨਹੀਂ ਪਤਾ ਵੀ ਸਾਡੇ ਨਾਲ ਘਪਲਾ ਘਪਲਾ ਹੀ ਹੋਣਾ। ਅਸੀਂ ਤਾਂ ਆਪ ਪਰੇਸ਼ਾਨ ਸਾਂ, ਰਿਸ਼ਤੇਦਾਰ ਮੈਨੂੰ ਸੱਦੇ, ਮੇਰੀ ਬੇਇੱਜ਼ਤੀ ਹੋਣ ਦੀ ਸਾਰੇ ਰਿਸ਼ਤੇਦਾਰ। ਗਰੀਬ ਆਦਮੀ ਕਿੱਥੋਂ ਇੰਨਾ ਪੈਸੇ ਦੇ ਦੂੰਗਾ? ਲਾ ਅਸੀਂ 12-13 ਹਜ਼ਾਰ ਰੁਪਏ ਤਨਖਾਹ ਦੀ, ਮੈਂ ਕਿੱਥੋਂ ਦੂੰ ਇੰਨੇ ਪੈਸੇ ਜੋ ਲੋਕਾਂ ਚੱਕ ਦਿੱਤਾ।
ਕਿੰਨਾ ਖਰਚਾ ਹੋ ਗਿਆ? ਕਿੰਨੀਆਂ ਗੱਡੀਆਂ ਲੈ ਕੇ ਆਏ?
ਭਾਜੀ 8 ਗੱਡੀਆਂ, ਫਿਰ ਡੀਏ ਕਿਤੇ 40,000 ਉਹਨੇ ਲਿਆ, ਫਿਰ ਹਲਵਾਈ ਨੇ ਲਿਆ 20,000, 22,000 ਲਿਆ ਵੀਡੀਓ ਫਿਲਮ ਵਾਲੇ ਨੇ।
2-2.5 ਲੱਖ ਦਾ ਖਰਚਾ ਹੋ ਗਿਆ ਭਾਜੀ।
ਹਰਜਿੰਦਰ ਜੀ, ਇੱਕ ਲੜਕਾ ਆਇਆ ਸੀਗਾ ਜਿਹਦੇ ਸਿਹਰਾ ਬੰਨਿਆ ਹੋਇਆ ਸੀ, ਦਰਖਾਸਤ ਦੇਣ, ਕੀ ਮਾਮਲਾ ਕੀ ਹੈ, ਕਾਰਵਾਈ ਕੀ ਹੈ?
ਉਹ ਲੜਕਾ ਦੀਪਕ ਕੁਮਾਰ ਆ, ਪੁੱਤਰ ਪ੍ਰੇਮ ਚੰਦ, ਮੜਿਆਲਾ ਪਿੰਡ ਪੈਂਦਾ ਨਕੋਦਰ ਸਾਡੇ 'ਚ, ਜ਼ਿਲ੍ਹਾ ਜਲੰਧਰ। ਉਹ ਬਾਹਰ ਦੁਬਈ ਵਿੱਚ ਸੀ। ਉਹਦੀ ਮਨਪ੍ਰੀਤ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਨਾਲ ਇੰਸਟਾਗ੍ਰਾਮ 'ਤੇ ਗੱਲਬਾਤ ਹੁੰਦੀ ਰਹੀ। ਉਹਨਾਂ ਨੇ ਅੱਜ 6 ਤਰੀਕ ਨੂੰ ਆਪਦੀ ਮੈਰਿਜ ਰੱਖੀ ਸੀ, ਆਨੰਦ ਕਾਰਜ ਸੀਗੇ। ਉਹ ਆਪਣੀ ਬਰਾਤ ਲੈ ਕੇ ਆਪਣੇ ਪਿੰਡੋਂ ਮੋਗੇ ਆਏ ਤੇ ਉਹਨਾਂ ਨੇ ਆਪਣਾ ਕੋਈ ਥਾਂ ਟਿਕਾਣਾ ਨਹੀਂ ਦੱਸਿਆ। ਹਾਂ, ਅਖੀਰ ਵੱਡੀ ਕਰਕੇ ਉਹ ਸਾਡੇ ਕੋਲ ਥਾਣੇ 'ਤੇ ਆਪਣੀ ਕੰਪਲੇਂਟ ਦਿੱਤੀ ਹੈ, ਜਿਹਨੇ ਕੰਪਲੇਂਟ ਲਈ ਹੈ। ਅਸੀਂ ਇਹਨਾਂ ਦਾ ਫਰਦਰ ਨੰਬਰ ਦੀ ਡਿਟੇਲ ਕਢਾ ਕੇ ਅਸੀਂ ਟੈਕਨੀਕਲ ਤਰੀਕੇ ਦੇ ਨਾਲ ਅਸੀਂ ਇਹਦੀ ਜਾਂਚ ਕਰਾਂਗੇ। ਔਰ ਮੈਂ ਮੈਸੇਜ ਵੀ ਦੇਣਾ ਚਾਹੁੰਦਾ ਵੀ ਇਹੋ ਜਿਹੇ ਜੋ ਸਮਾਜ ਵਿੱਚ ਫੋਨ ਦੇ ਉੱਤੇ ਤਾਲਮੇਲ ਕਰਦੇ ਆ ਜਾਂ ਵੀ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਉਹਨਾਂ ਨੂੰ।
ਇਹਨਾਂ ਦਾ ਪਹਿਲਾਂ ਕੋਈ ਸੰਪਰਕ ਨਹੀਂ ਹੋਇਆ ਸੀ ਆਪਸ 'ਚ?
ਨਹੀਂ, ਇਹਨਾਂ ਦਾ ਫੋਨ 'ਤੇ ਸੰਪਰਕ ਹੋਇਆ, ਇਹਨਾਂ ਦਾ ਆਪਸ ਵਿੱਚ ਕੋਈ ਸੰਪਰਕ ਨਹੀਂ ਹੋਇਆ।
ਮੁੰਡਾ ਕਿੱਥੇ ਰਹਿੰਦਾ ਸੀ?
ਮੁੰਡਾ ਦੁਬਈ ਸੀਗਾ ਜੀ।
ਕਿੰਨੀ ਦੇਰ ਪਹਿਲਾਂ ਆਇਆ ਸੀ?
ਦੁਬਈ ਤੋਂ ਪਰਸੋਂ ਹੀ ਆਇਆ ਸੀਗਾ ਜੀ ਉਹ।
ਤੇ ਪੈਲਸ ਦੱਸਿਆ ਸੀ ਕਿਹੜੇ ਪੈਲਸ 'ਚ ਵਿਆਹ ਰੱਖਿਆ ਸੀ?
ਪੈਲਸ ਨੇ ਦੱਸਿਆ, ਕਹਿੰਦੇ ਤੁਹਾਡੇ ਮੁੰਡੇ ਬੰਦੇ ਆਉਣਗੇ ਮੂਹਰੇ ਅੱਗੇ, ਉਸ ਨੂੰ ਲੈ ਕੇ ਜਾਣਗੇ, ਰਿਸੀਵ ਕਰਨਗੇ।
ਕਿੰਨੇ
ਉਹ ਕਹਿ ਰਹੇ ਕੋਈ ਰੋਜ਼ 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 ਗਾਰਡਨ ਕੇ ਰੋਜ਼ ਪੈਲਸ, ਕੁਛ ਇੱਦਾਂ ਨਾਂ ਲੈ ਰਹੇ।
ਇਹਨਾਂ ਨੇ ਰੋਜ਼ ਗਾਰਡਨ ਕਿਹਾ ਸੀਗਾ, ਪਰ ਇੱਥੇ ਰੋਜ਼ ਗਾਰਡਨ ਕੋਈ ਮੋਗੇ 'ਚ ਹੈ ਹੀ ਨਹੀਂ ਇਹ ਨਾਂ ਦਾ।
ਤੇ ਸੰਪਰਕ ਹੋਇਆ ਲੜਕੀ ਵਾਲਿਆਂ ਨਾਲ ਹੁਣ ਕੋਈ?
ਲੜਕੀ ਨੇ ਫੋਨ ਬੰਦ ਆ ਉਹਨਾਂ ਦੇ।
ਕਿੰਨੇ ਵਜੇ ਆਏ ਸੀ ਮੋਗੇ ਜੋ ਦੱਸਿਆ ਉਹਨਾਂ ਨੇ ਕੁਛ?
ਮੋਗੇ 12 ਵਜੇ ਆਏ ਸੀਗੇ ਇੱਥੇ। 12 ਵਜੇ ਤੋਂ ਲੈ ਕੇ ਉਹਦੀ ਵੀਡੀ ਪਹਿਲਾਂ ਲੁਹਾਰਾ ਚੌਂਕ 'ਚ ਵੇਟ ਕਰਦੇ ਰਹੇ, ਫਿਰ ਉਹਨੂੰ ਆਪਣੀ ਲੋਕੇਸ਼ਨ ਪਾਉਂਦੇ ਰਹੇ। ਉਹ ਕੋਈ ਲੁਧਿਆਣੇ ਦੀ ਆਉਂਦੀ ਸੀ, ਕੋਈ ਕਿਤੋਂ ਦੀ ਆਉਂਦੀ ਸੀ। ਅਖੀਰੀ ਇਹ ਵੇਟ ਕਰਕੇ ਫਿਰ ਸਾਡੇ ਕੋਲ ਥਾਣੇ ਆਏ। ਇਹਨਾਂ ਦੇ ਜਿਹੜੀ ਆਪਣੀ ਕੰਪਲੇਂਟ ਲੈ ਲਈ ਅਸੀਂ।
ਤੇ ਕਿੰਨੇ ਬੰਦਿਆਂ ਦੀ ਬਰਾਤ ਲੈ ਕੇ ਆਏ ਸੀ?
ਬੰਦੇ ਸੀ ਘੱਟੋ ਘੱਟ 100-150 ਬੰਦਾ ਬਰਾਤ ਦਾ ਸੀਗਾ ਜੀ।
ਜਿਹਦੇ ਵਿੱਚ ਔਰਤਾਂ ਵੀ ਸੀਗੀਆਂ, ਬੱਚੇ ਵੀ ਸੀਗੇ ਜੀ।
ਖਾਲੀ ਮੁੜ ਗਏ ਜੀ? ਖਾਲੀ ਮੁੜ ਗਏ ਜੀ ਹੁਣ?
ਉਹ ਖਾਲੀ ਬਣ ਗਏ ਜੀ ਬਸ।